ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਜਿਹੜੀ ਲੁਧਿਆਣੇ ਦੀ ਹੈ, ਉਹਦੇ ਵਿੱਚ ਅੱਜ ਬਹੁਤ ਵੱਡਾ ਮਾਣ ਮਿਲਿਆ ਮੇਰੀ ਮਹਿਲਾ ਅਮਲ ਸ਼ਕਤੀ ਨੂੰ। ਅੱਜ ਸਾਡੀ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਆਮ ਆਦਮੀ ਪਾਰਟੀ ਨੇ ਇੱਥੋਂ ਮੇਅਰ ਬਣਾਇਆ ਵਾ ਔਰ ਸੰਗਤਾਂ ਨੇ, ਕੌਂਸਲ ਸਾਹਿਬਾਨਾਂ ਨੇ ਹੱਥ ਖੜੇ ਕਰਕੇ ਸਪੋਰਟ ਕੀਤੀ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲੁਧਿਆਣਾ ਵਾਸੀਆਂ ਦਾ।
ਪਹਿਲਾਂ ਕਿਹੜਾ ਕੰਮ ਕਰਨਾ ਸ਼ੁਰੂ ਕਰੋਗੇ ਲੁਧਿਆਣਾ ਸ਼ਹਿਰ ਵਾਸੀ?
ਜ਼ਰੂਰ, ਇਸ ਤੇ ਅਸੀਂ ਸਾਰੇ ਜਾਣੇ ਰਲ ਕੇ ਬੈਠ ਕੇ ਇੱਕ ਡਿਸਕਸ਼ਨ ਕਰਾਂਗੇ ਔਰ ਜਿੰਨੇ ਵੀ ਕੰਮ ਰਹਿੰਦੇ ਨੇ, ਕੋਈ ਬਹਿ ਪਹਿਲ ਦੂਜ ਨਹੀਂ ਹੋਊਗੀ, ਪਰ ਸਾਰੇ ਕੰਮਾਂ ਨੂੰ ਅਸੀਂ ਸਾਈਮਲਟੇਨੀਅਸਲੀ ਲੈਂਦੇ ਹੋਏ ਜ਼ਰੂਰ ਡਿਵੈਲਪਮੈਂਟ ਦੇ ਕਾਰਜਾਂ ਵੱਲ ਜਾਵਾਂਗੇ।
ਜਿਹੜਾ ਹੈ ਦਿੱਲੀ ਹਾਈ ਕਮਾਂਡ ਵੱਲੋਂ ਤੁਹਾਨੂੰ ਮੇਅਰ ਦੀ ਮੋਹਰ ਲਾਈ ਗਈ, ਕਿਸ ਤਰੀਕੇ ਨਾਲ ਦੇਖਦੇ ਹੋ?
ਬਿਲਕੁਲ, ਧੰਨਵਾਦ ਜੀ ਪਾਰਟੀ ਦਾ, ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਕ ਆਮ ਘਰ ਦੇ ਵਰਕਰ ਨੂੰ ਇਸ ਯੋਗ ਸਮਝਿਆ ਔਰ ਐਡੀ ਉੱਚੀ ਪਦਵੀ ਦਿੱਤੀ ਔਰ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਪੂਰੀ ਤਰ੍ਹਾਂ ਨਿਭਾਵਾਂਗੇ।
ਆਮ ਆਦਮੀ ਪਾਰਟੀ ਨੇ ਮੈਸੇਜ ਦਿੱਤਾ ਵਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਤੇ ਅਸੀਂ ਸਾਰੇ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਔਰ ਲੁਧਿਆਣੇ ਦੇ ਵਿਕਾਸ ਲਈ ਦਿਨ ਰਾਤ ਮਿਹਨਤ ਕਰਾਂਗੇ ਸਾਰੇ।
ਸਤਿ ਸ਼੍ਰੀ ਅਕਾਲ, Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਦੁਰਗਾ ਮਾਤਾ ਮੰਦਿਰ ਦੇ ਵਿੱਚ। ਜੀ ਹਾਂ, ਦੱਸ ਦਿੰਦੇ ਹਾਂ ਕਿ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਦਾ ਇੱਕ ਮਹੀਨੇ ਤੋਂ ਜਿਹੜਾ ਇੰਤਜ਼ਾਰ ਸੀਗਾ ਮੇਅਰ ਦਾ, ਸੋ ਅੱਜ ਪੂਰਾ ਹੋ ਗਿਆ। ਸੋ ਜਿਹੜਾ ਅ, ਲੁਧਿਆਣਾ ਸ਼ਹਿਰ ਵਾਸੀਆਂ ਦਾ ਇੱਕ ਸਵਾਲ ਸੀਗਾ ਮੇਅਰ ਬਾਰੇ, ਸੋ ਉਹ ਵੀ ਪੂਰਾ ਹੋ ਗਿਆ। ਸੋ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਜਿਹੜੇ, ਉਹਨਾਂ ਨੂੰ ਹਾਈ ਕਮਾਂਡ ਵੱਲੋਂ ਜਿਹੜਾ ਹੈ ਦਿੱਲੀੋਂ ਜਿਹੜਾ ਮੋਹਰ ਲੱਗੀ ਹੈ। ਸੋ ਉਹ ਜਿਹੜਾ ਮੇਅਰ ਦੇ ਪਦ ਵਿੱਚ ਹੁਣ ਲੁਧਿਆਣਾ ਸ਼ਹਿਰ ਵਾਸੀਆਂ ਦੀ ਜਿਹੜੀ ਹੈ ਸੇਵਾ ਕਰਨਗੇ। ਉਹ ਜਿਹੜਾ ਮੇਅਰ ਬਣੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਉਹਨਾਂ ਦੇ ਨਾਲ ਐਮਐਲਏ ਹਲਕਾ ਸੈਂਟਰਲ, ਹਲਕਾ ਈਸਟ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ, ਉਹ ਵੀ ਮੌਕੇ ਤੇ ਪਹੁੰਚੇ ਨੇ। ਸੋ ਲਗਾਤਾਰ ਉਹਨਾਂ ਵੱਲੋਂ ਲੁਧਿਆਣਾ ਸ਼ਹਿਰ ਦੀ ਅਹ, ਲੁਧਿਆਣਾ ਸ਼ਹਿਰ ਦੇ ਵਿੱਚ ਉਹਨਾਂ ਵੱਲੋਂ ਲਗਾਤਾਰ ਜਿਹੜਾ ਮੱਥਾ ਵੀ ਟੇਕਿਆ ਜਾ ਰਿਹਾ ਮੰਦਿਰਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ। ਸੋ ਉਸ ਤੋਂ ਬਾਅਦ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਉਹਨਾਂ ਵੱਲੋਂ ਜਿਹੜਾ ਲੋਕਾਂ ਦੀ ਜਿਹੜੀ ਸੇਵਾ ਆ, ਸੋ ਲੁਧਿਆਣਾ ਸ਼ਹਿਰ ਦਾ ਜਿਹੜਾ ਡਿਵੈਲਪਮੈਂਟ ਆ, ਉਹ ਕਿਸ ਤਰੀਕੇ ਜਿਹੜਾ ਉਹਨਾਂ ਵੱਲੋਂ ਜਿਹੜਾ ਪੂਰਾ ਕੀਤਾ ਜਾਊਗਾ। ਸੋ ਗੱਲਬਾਤ ਕਰਦੇ ਆ, ਸਾਡੇ ਨਾਲ ਬਿਲਕੁਲ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਹਲਕਾ ਸੈਂਟਰਲ ਤੋਂ। ਉਸ ਤੋਂ ਬਾਅਦ ਮੇਅਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਬਿਲਕੁਲ, ਸੋ ਦੱਸ ਦਈਏ ਕਿ ਮੌਕੇ ਤੇ ਅ, ਬਿਲਕੁਲ ਪ੍ਰਧਾਨ ਵੀ ਪਹੁੰਚੇ ਨੇ, ਸੋ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ ਪਹੁੰਚੇ ਨੇ ਮੌਕੇ ਤੇ। ਸੋ ਤਸਵੀਰਾਂ, ਸਰ ਮੌਕੇ ਤੇ ਪਹੁੰਚੇ ਹੋ, ਅੱਜ ਪੂਰਾ ਇੱਕ ਮਹੀਨਾ ਹੋ ਚੁੱਕਿਆ ਹੈ, ਲੁਧਿਆਣਾ ਸ਼ਹਿਰ ਨੂੰ ਮੇਅਰ ਮਿਲ ਚੁੱਕਿਆ ਹੈ।
ਦੇਖੋ, ਇਹ ਮਾਲਕ ਦਾ ਸ਼ੁਕਰਾਨਾ ਕਰਨ ਲਈ ਅਸੀਂ ਪਹਿਲਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਆਏ, ਹੁਣ ਮਹਾਮਾਈ ਦੇ ਦੁਰਗਾ ਮਾਤਾ ਮੰਦਿਰ। ਸਾਡੇ ਲੁਧਿਆਣੇ ਨੂੰ ਮੇਅਰ ਮਿਲਿਆ ਔਰ ਆਮ ਆਦਮੀ ਪਾਰਟੀ ਨੇ ਇਤਿਹਾਸ ਬਣਾਇਆ, ਪੰਜਾਬ ਦੇ ਵਿੱਚ ਮਹਿਲਾ ਨੂੰ ਪਹਿਲੀ ਨੂੰ ਮੇਅਰ ਬਣਾਇਆ। ਇਹ ਆਮ ਆਦਮੀ ਪਾਰਟੀ ਦਾ ਹੀ ਇਹੋ ਜਿਹੀ ਯੋਗਦਾਨ ਹੋ ਸਕਦਾ ਵਾ। ਜਿਹੜੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਉਹਨਾਂ ਨੂੰ ਇਸ ਗੱਲ ਦਾ ਜਵਾਬ ਮਿਲਿਆ। ਇਤਿਹਾਸ ਬਣਾ ਕੇ ਅੱਜ ਮਹਿਲਾ ਨੂੰ ਮੇਅਰ ਬਣਾ ਕੇ senior deputy mayor Rakesh Prashar ji, Prince ਜੋਰ ਜੀ Mayor, deputy mayor. ਤੇ ਅਸੀਂ ਇਹ ਆਮ ਆਦਮੀ ਪਾਰਟੀ ਨੇ ਮੈਸੇਜ ਦਿੱਤਾ ਵਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਤੇ ਅਸੀਂ ਸਾਰੇ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਔਰ ਲੁਧਿਆਣੇ ਦੇ ਵਿਕਾਸ ਲਈ ਦਿਨ ਰਾਤ ਮਿਹਨਤ ਕਰਾਂਗੇ ਸਾਰੇ।
ਬਿਲਕੁਲ, ਕੀ ਲੱਗਦਾ ਸਰ, ਜਿਹੜਾ ਸਮਾਂ ਸੀਗਾ ਇੱਕ ਮਹੀਨੇ ਦਾ ਹੁਣ ਖਤਮ ਹੋਇਆ, ਇੱਕ ਮਹੀਨੇ ਬਾਅਦ ਹੁਣ ਅੱਜ Ludhiana ਸ਼ਹਿਰ ਨੂੰ ਮੇਅਰ ਮਿਲਿਆ? ਮੈਮ, ਦੋ ਮਿੰਟ।
ਅੱਜ ਕਹਿ ਸਕਦੇ ਹਾਂ ਵੀ ਪੰਜਾਬ ਵਾਸਤੇ ਇੱਕ ਇਤਿਹਾਸਕ ਦਿਨ ਹੈ। ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਜਿਹੜੀ ਲੁਧਿਆਣੇ ਦੀ ਹੈ, ਉਹਦੇ ਵਿੱਚ ਅੱਜ ਬਹੁਤ ਵੱਡਾ ਮਾਣ ਮਿਲਿਆ ਮੇਰੀ ਮਹਿਲਾ ਅਮਲ ਸ਼ਕਤੀ ਨੂੰ। ਅੱਜ ਸਾਡੀ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਆਮ ਆਦਮੀ ਪਾਰਟੀ ਨੇ ਇੱਥੋਂ ਮੇਅਰ ਬਣਾਇਆ ਵਾ ਔਰ ਸੰਗਤਾਂ ਨੇ, ਕੌਂਸਲ ਸਾਹਿਬਾਨਾਂ ਨੇ ਹੱਥ ਖੜੇ ਕਰਕੇ ਸਪੋਰਟ ਕੀਤੀ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ Ludhiana ਵਾਸੀਆਂ ਦਾ, ਕਿਉਂਕਿ Ludhiana ਵਾਸੀਆਂ ਨੇ ਹਮੇਸ਼ਾ ਸਾਡੇ ਸਾਰਿਆਂ ਦੇ ਆਸ਼ੀਰਵਾਦ ਰੱਖਿਆ, ਕਿਉਂਕਿ ਸਾਰੇ ਦੇ ਸਾਰੇ ਐਮਐਲਏ ਪਹਿਲਾਂ Ludhiana ਵਾਸੀਆਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੇ ਤੇ ਅੱਜ ਸਾਰੇ councillor, mayor, deputy mayor, senior deputy mayor ਦਿੱਤੇ ਨੇ, ਤੇ ਉਹਦੇ ਵਾਸਤੇ ਧੰਨਵਾਦ ਵੀ ਕਰਦੇ ਹਾਂ ਤੇ ਵਧਾਈ ਵੀ ਦਿੰਦੇ ਹਾਂ। ਤੇ ਔਰ ਆਮ ਆਦਮੀ ਪਾਰਟੀ ਦੇ ਮੁਖੀ ਦਾ ਜੋ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਜੋ ਸੋਚ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹੁਣ ਅਸੀਂ ਇਕੱਠੇ ਹੋ ਕੇ ਔਰ ਸਾਰਾ ਹਾਊਸ, ਸਾਰੇ ਐਮਐਲਏ ਸਾਹਿਬਾਨ ਇਕੱਠੇ ਹੋ ਕੇ ਇਸ ਲੁਧਿਆਣੇ ਨੂੰ ਵੀ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਵਾਂਗੇ ਤੇ ਵੱਧ ਤੋਂ ਵੱਧ ਵਿਕਾਸ ਕਰਕੇ ਇਸ ਲੁਧਿਆਣੇ ਨੂੰ ਵਧੀਆ ਬਣਾ ਕੇ ਇੱਕ ਮਿਸਾਲ ਕਾਇਮ ਕਰਾਂਗੇ।
ਬਿਲਕੁਲ, ਸੋ ਤੁਹਾਨੂੰ ਦੱਸ ਦਈਏ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਜਿਹੜੇ Ludhiana ਦੇ ਵਿੱਚ ਹੁਣ Ludhiana ਸ਼ਹਿਰ ਦੇ ਮੇਅਰ ਬਣੇ ਨੇ। ਮੈਂ ਮੁਬਾਰਕਾਂ ਤੁਹਾਨੂੰ, ਸਭ ਤੋਂ ਪਹਿਲਾਂ ਮੱਥਾ ਟੇਕਣ ਆਏ ਹੋ, ਕੀ ਕਹਿਣਾ?
ਜੀ, ਧੰਨਵਾਦ ਉਸ ਪਰਮਾਤਮਾ ਦਾ ਜਿਹਨੇ ਇਹ ਮੌਕਾ ਦਿੱਤਾ ਹੈ ਔਰ ਸਭ ਤੋਂ ਵੱਧ ਕੇ ਧੰਨਵਾਦ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਹਾਈ ਕਮਾਨ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਰੇ ਹੀ ਐਮਐਲਏ ਸਾਹਿਬਾਨਾਂ ਦਾ ਔਰ ਨਵੇਂ ਚੁਣੇ ਗਏ ਸਾਰੇ ਕੌਂਸਲਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਜਿਨ੍ਹਾਂ ਨੇ ਇਕੱਠੇ ਹੋ ਕੇ ਆਪਣੀ ਇਸ ਭੈਣ ਨੂੰ ਇਸ ਲਾਇਕ ਸਮਝਿਆ ਔਰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਔਰ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਜਾਣੇ ਰਲ ਕੇ ਲੁਧਿਆਣੇ ਦੇ ਭਲਾਈ ਵਾਸਤੇ, ਪੰਜਾਬ ਦੀ ਭਲਾਈ ਵਾਸਤੇ ਇਕੱਠੇ ਹੋ ਕੇ ਕੰਮ ਕਰਾਂਗੇ ਔਰ ਲੁਧਿਆਣੇ ਨੂੰ ਅਸੀਂ ਨੰਬਰ ਇੱਕ ਸ਼ਹਿਰ ਬਣਾਉਣ ਦੇ ਵਿੱਚ ਕਾਮਯਾਬ ਹੋ ਸਕਾਂਗੇ।
ਬਿਲਕੁਲ, ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਸ਼ੁਰੂ ਕਰੋਗੇ Ludhiana ਸ਼ਹਿਰ ਵਾਸੀ?
ਜ਼ਰੂਰ, ਇਸ ਤੇ ਅਸੀਂ ਸਾਰੇ ਜਾਣੇ ਰਲ ਕੇ ਬੈਠ ਕੇ ਇੱਕ ਡਿਸਕਸ਼ਨ ਕਰਾਂਗੇ ਔਰ ਜਿੰਨੇ ਵੀ ਕੰਮ ਰਹਿੰਦੇ ਨੇ, ਕੋਈ ਪਹਿਲ ਦੂਜ ਨਹੀਂ ਹੋਊਗੀ, ਪਰ ਸਾਰੇ ਕੰਮਾਂ ਨੂੰ ਅਸੀਂ ਸਾਈਮਲਟੇਨੀਅਸਲੀ ਲੈਂਦੇ ਹੋਏ ਜ਼ਰੂਰ ਡਿਵੈਲਪਮੈਂਟ ਦੇ ਕਾਰਜਾਂ ਵੱਲ ਜਾਵਾਂਗੇ।
ਬਿਲਕੁਲ ਮੈਡਮ, ਜਿਸ ਤਰੀਕੇ ਨਾਲ ਲੱਗਦਾ ਕਿ ਗਰਾਊਂਡ ਲੈਵਲ ਦੇ ਉੱਤੇ ਤੁਸੀਂ ਕਾਫੀ ਉਤਰੇ ਸੀਗੇ, ਮਿਹਨਤ ਕੀਤੀ, ਕੰਮ ਕੀਤਾ ਤੇ ਉਸ ਦੌਰਾਨ ਜਿਹੜਾ ਹੈ ਦਿੱਲੀ ਹਾਈ ਕਮਾਂਡ ਵੱਲੋਂ ਤੁਹਾਨੂੰ ਮੇਅਰ ਦੀ ਮੋਹਰ ਲਾਈ ਗਈ, ਕਿਸ ਤਰੀਕੇ ਨਾਲ ਦੇਖਦੇ ਹੋ?
ਬਿਲਕੁਲ, ਧੰਨਵਾਦ ਜੀ ਪਾਰਟੀ ਦਾ, ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੱਕ ਆਮ ਘਰ ਦੇ ਵਰਕਰ ਨੂੰ ਇਸ ਯੋਗ ਸਮਝਿਆ ਔਰ ਐਡੀ ਉੱਚੀ ਪਦਵੀ ਦਿੱਤੀ ਔਰ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਇਹ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਪੂਰੀ ਤਰ੍ਹਾਂ ਨਿਭਾਵਾਂਗੇ।
ਮਹਿਲਾਵਾਂ ਲਈ ਸਭ ਤੋਂ ਪਹਿਲਾਂ ਕੀ ਕਰੋਗੇ Ludhiana ਸ਼ਹਿਰ ਨੂੰ, ਕਿਉਂਕਿ ਮਹਿਲਾ ਮੇਅਰ ਤਿਆਰ, ਮਹਿਲਾ ਮੇਅਰ ਬਣੀ?
ਸਾਰਿਆਂ ਲਈ ਤਾਂ ਕਰਨਾ।
ਸਾਰਿਆਂ ਲਈ ਇਕੱਠੇ ਮਿਲ ਕੇ ਜੋ ਵੀ ਹੋਊਗਾ, ਅਸੀਂ ਲੁਧਿਆਣੇ ਦੀ ਭਲਾਈ ਵਾਸਤੇ ਜਲਦੀ ਤੋਂ ਜਲਦੀ ਆਪਣਾ ਕਾਰਜ ਸ਼ੁਰੂ ਕਰਕੇ ਲੁਧਿਆਣੇ ਡਿਵੈਲਪਮੈਂਟ ਵੱਲ ਲੈ ਕੇ ਜਾਵਾਂਗੇ।
ਤੁਸੀਂ ਸਾਹਮਣੇ ਆ ਜਾ ਕੇ ਮਿੰਟ
ਧੰਨਵਾਦ।
ਬਿਲਕੁਲ, ਸੋ ਜੀ ਸਰ, ਬਿਲਕੁਲ, ਸੋ ਸਰ ਸੀਨੀਅਰ ਡਿਪਟੀ ਮੇਅਰ ਵੀ ਬਣੇ ਹੋ, ਸਰ ਕੀ ਕਹਿਣਾ?
ਆਜੋ ਭਾਈ, ਤੁਸੀਂ ਇੱਧਰ ਆਓ।
ਜੋ ਮੇਅਰ ਮੈਡਮ ਨੇ ਕਿਹਾ, ਉਹੀ ਕੰਮ ਸਾਰੇ ਅਸੀਂ ਵੀ ਕਰਨੇ ਆ, ਰਲ ਕੇ ਕਰਨੇ ਆ, ਕਿਉਂਕਿ ਪੁਰਾਣਾ ਪੱਚੀ ਸਾਲ ਤੋਂ ਜਿੱਤੇ ਆ ਰਹੇ ਆ, ਤਜਰਬਾ ਵੀ ਹੈ, ਉਹ ਤਜਰਬਾ ਹੁਣ ਵਰਤਾਂਗੇ।
ਇੱਕ ਇਧਰੋਂ ਕਰਦੇ।
ਸ਼ਹਿਰ ਦੀ ਡਿਵੈਲਪਮੈਂਟ, ਦੂਜਾ ਕੋਈ ਕੰਮ ਨਹੀਂ, ਸਿਰਫ ਸ਼ਹਿਰ ਦੀ ਡਿਵੈਲਪਮੈਂਟ।
ਬਿਲਕੁਲ, ਸੋ ਦੱਸ ਦਈਏ ਕਿ ਜਦੋਂ ਗੱਲਬਾਤ ਕੀਤੀ ਤਾਂ ਉਸ ਦੌਰਾਨ ਅਗਰ ਅ, ਮੈਡਮ ਦੀ ਗੱਲ ਕਰਦੀ ਹੈ ਤਾਂ ਪ੍ਰਿੰਸੀਪਲ ਇੰਦਰਜੀਤ ਕੌਰ ਅ, ਜਿਹੜੇ ਨੇ, ਉਹਨਾਂ ਵੱਲੋਂ ਉਹ ਜਿਹੜਾ Ludhiana ਸ਼ਹਿਰ ਦੇ ਹੁਣ ਮੇਅਰ ਬਣੇ ਨੇ। ਸੋ ਇੱਕ ਮਹੀਨਾ ਪੂਰਾ ਹੋ ਗਿਆ। ਇੱਕ ਮਹੀਨੇ ਦੇ ਵਿੱਚ Ludhiana ਸ਼ਹਿਰ ਵਾਸੀਆਂ ਦਾ ਜਿਹੜਾ ਸਵਾਲ ਸੀਗਾ Ludhiana ਸ਼ਹਿਰ ਦੇ ਲੋਕਾਂ ਦਾ, ਸੋ ਅੱਜ ਉਹ ਪੂਰਾ ਹੋ ਚੁੱਕਿਆ। ਸੋ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣ ਚੁੱਕਿਆ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਡਿਵੈਲਪਮੈਂਟ ਦੀ ਜਿਹੜੀ ਗੱਲ ਕੀਤੀ ਹੈ, ਡਿਵੈਲਪਮੈਂਟ ਦੀ Ludhiana ਸ਼ਹਿਰ ਵਾਸੀਆਂ ਨੂੰ ਡਿਵੈਲਪਮੈਂਟ ਕਿਸ ਤਰੀਕੇ ਨਾਲ ਪੂਰਾ ਕੀਤਾ ਜਾਊਗਾ, ਲੋਕਾਂ ਦੇ ਜਿਹੜੇ ਕਾਰਜ ਹੈ, ਲੋਕਾਂ ਦਾ ਜਿਹੜਾ ਕੰਮ ਹੈ, ਉਹ ਕਿਸ ਤਰੀਕੇ ਨਾਲ ਹੱਲ ਕੀਤਾ ਜਾਊਗਾ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਐਮੀ ਨਾਲ, ਧੰਨਵਾਦ।